ਇਹ 1917 ਹੈ ਜੀ।
ਤੇ ਇਹਦਾ ਕੀ ਰੈਵਨਿਊ ਕੀ ਦਿੰਦੇ ਹੋ ਤੁਸੀਂ ਇਹਦਾ?
ਇਹਦਾ ਦੇਈਦਾ ਕੋਈ 10-12 ਹਜ਼ਾਰ ਰੁਪਏ ਸਾਲ ਦਾ।
ਹਾਂ, ਤੇ ਜਿਹੜੇ ਬਾਕੀ ਪੈਸੇ ਇਕੱਠੇ ਹੁੰਦੇ ਤੁਹਾਡੇ?
ਉਹ ਆਪਣੇ।
ਕੀ ਫਾਇਦਾ ਹੁੰਦਾ ਘਰਾਟ ਦੇ ਆਟੇ ਦਾ?
ਆਟੇ ਦਾ ਫਾਇਦਾ ਇਹ ਜੀ ਵੀ ਆਟਾ ਇਹਨਾਂ ਆਟਾ ਪੀਹਣਾ ਹੈ 12-13 ਕਿਲੋ ਘੰਟੇ ਦਾ ਪਾਣੀ ਨਾਲ, ਠੰਡਾ ਆਟਾ। ਹਾਂਜੀ। ਤੇ ਚੱਕੀ ਜਿਹੜੀ ਆ ਉਹ 1.5-2 ਕੁਇੰਟਲ ਘੰਟੇ ਦਾ ਪੀਂਹਦੀ ਹੈ, ਉਹਦਾ ਆਟਾ ਸੜਦਾ, ਗਰਮ ਹੁੰਦਾ ਹੈ। ਇਹਦਾ ਗਰਮ ਨਹੀਂ ਹੁੰਦਾ, ਇਹਦਾ ਠੰਡਾ ਪਾਣੀ ਨਾਲ ਹੀ ਭੋਣਾ, ਠੰਡਾ ਆਟਾ ਇਹਦਾ। ਇਹ ਸਿਹਤ ਵਾਸਤੇ ਬੜਾ ਵਧੀਆ ਹੈ, ਕਈ ਬਿਮਾਰੀਆਂ ਦੂਰ ਕਰਦਾ ਹੈ, ਸ਼ੂਗਰ ਵਾਲਿਆਂ ਵਾਸਤੇ ਚੰਗਾ ਹੈ ਤੇ ਬੜਾ ਵਧੀਆ।
ਕਿੰਨੇ ਕੁ ਘਰਾਟ ਆ ਆਲੇ ਦੁਆਲੇ ਤੁਹਾਡੇ?
ਸਾਡੇ ਪਠਾਨਕੋਟ ਤਹਿਸੀਲ 'ਚ ਇਹੋ ਹੀ ਹੈ।
ਇੱਕੋ ਹੀ ਘਰਾਟ?
ਇਹੋ ਘਰਾਟ ਹੈ, ਹੋਰ ਕੋਈ ਨਹੀਂ ਹੈ। ਇਹ ਬੜੇ ਬੰਦ ਹੋ ਗਏ ਨੇ।
ਕਿੱਥੋਂ ਕਿੱਥੋਂ ਲੋਕੀ ਆਉਂਦੇ ਇੱਥੇ ਘਰਾਟ ਤੇ?
ਦੂਰ ਜਾਂਦੇ, J&K ਦੇ ਵੀ ਆਉਂਦੇ ਨੇ, ਹਿਮਾਚਲ ਦੇ ਵੀ ਆਉਂਦੇ ਨੇ, ਪਠਾਨਕੋਟ, ਪਿੰਡਾਂ ਵਾਲੇ ਸਾਰੇ ਆਉਂਦੇ ਨੇ।
ਸਾਰੇ ਆਉਂਦੇ ਇੱਥੇ?
ਹਾਂਜੀ, ਹਾਂ।
ਇੰਨਾ ਕੁ ਰੈਵਨਿਊ ਇਕੱਠਾ ਹੋ ਜਾਂਦਾ ਕਿ ਘਰ ਬਾਰ ਚੱਲ ਸਕੇ?
ਚਲੋ ਇਹ ਵੀ ਅਸੀਂ ਦੋਵੇਂ ਜੀ, ਸਾਡਾ ਗੁਜ਼ਾਰਾ ਹੋ ਜਾਂਦਾ ਹੈ। ਹਾਂ, ਬੜਾ ਵਧੀਆ ਰੋਟੀ ਦੇ ਦਾ।
ਲੋਕਾਂ ਦਾ ਰੁਝਾਨ ਘਟਿਆ ਕਿ ਵਧਿਆ ਅੱਗੇ ਨਾਲੋਂ ਘਰਾਟ ਦਾ ਆਟਾ ਖਾਣ 'ਚ?
ਨਹੀਂ, ਵਧਿਆ। ਹਾਂਜੀ, ਵਧਿਆ ਹੈ। ਤੇ ਮੈਨੂੰ ਲੈ ਤਾ ਸੀ ਆਪਣੇ, ਮੇਰੀ 2005 ਚ ਪੱਟੇ 'ਚ ਬਾਂਹ ਚੱਕੀ ਸੀ ਮੇਰੀ ਬੱਤੀ ਵਾਲੀ। ਹਾਂਜੀ। ਤੇ ਪੱਟੇ 'ਚ ਬਾਂਹ ਆ ਗਈ ਸੀ ਮੇਰੀ। ਤੇ ਫਿਰ ਇਹ ਪੁਰੀ ਸਾਹਿਬ ਨੇ ਮੈਨੂੰ ਲੈ ਦਿੱਤਾ ਸੀ 2005 ਚ। ਹਾਂਜੀ, ਉਹਦਾ ਮੈਂ ਦੇਣ ਨਹੀਂ ਦੇ ਸਕਦਾ। ਅੱਜ ਤੱਕ ਮੈਂ ਇੱਥੇ ਹੀ ਹਾਂ, ਉਹਦਾ ਹੀ ਖਾਇਆ ਕਰਨਾ ਮੈਂ, ਐਵੇਂ ਝੂਠ ਆਖਾਂ। ਉਹ ਮਰ ਗਏ ਤੇ ਅਸੀਂ ਮਰਨਾ। ਹਾਂਜੀ, ਤੇ ਗੱਲ ਇਹ ਹੈ ਵੀ ਇਹੋ ਜਿਹਾ ਲੀਡਰ ਨਹੀਂ ਲੱਭਣਾ।
ਠੀਕ।